ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ APN live ਤੇ ਮੈਂ ਤੁਹਾਡੀ ਆਪਣੀ ਸਮਾਈਲ। ਅੱਜ ਅਸੀਂ ਪਹੁੰਚੇ ਲੁਧਿਆਣਾ ਦੇ ਰਾਹੋਂ ਰੋਡ ਚੁੰਗੀ ਵਿੱਚ, ਜਿੱਥੇ ਕਿ ਕੱਲ ਰਾਤ ਇੱਕ ਲੜਕੇ ਦਾ ਐਕਸੀਡੈਂਟ ਹੋਣ ਕਾਰਨ ਉਸ ਦੀ ਮੌਤ ਹੋ ਗਈ ਹੈ।
ਇਹ ਨਹੀਂ ਵੀ ਪਹੁੰਚਦੇ, ਇਹਨਾਂ ਨੂੰ ਖੁਦ ਪਤਾ ਹੁੰਦਾ ਵੀ ਸਾਡੇ ਛਿੱਤਰ ਪੈਣੇ ਜੇ ਚੱਲ ਗਏ। ਪਹੁੰਚ ਨਹੀਂ ਸਕਦਾ, ਆ ਹੀ ਨਹੀਂ ਸਕਦਾ, ਨਹੀਂ ਆ ਸਕਦਾ ਜੇ।
ਇਹ ਮੇਰੇ ਪਰਿਵਾਰ ਆ, ਮੈਂ ਇਹਨਾਂ ਨੂੰ ਆਪਣੇ ਬੱਚੇ ਸਮਝਦਾ, ਆਪਣੇ ਭਰਾ ਸਮਝਦਾ। ਅੱਜ ਤੱਕ ਕਿਸੇ ਨੇ ਆਪਣੀ ਭੈਣਾਂ ਨਾਲ ਤੀਸਰੀ ਗਰੰਟੀ ਦੀ ਵਾਅਦਾ ਕੀਤਾ ਸੀ, 1000 ਰੁਪਏ ਗਰੰਟੀ ਵਾਲਾ। ਉਹ ਸੀਐਮ ਸਾਹਿਬ ਨੂੰ ਜਾ ਕੇ ਮੈਂ ਬੇਨਤੀ ਲਗਾਈ ਕਿ ਸਰ, ਉਹ ਵੀ ਚਾਹੀਦੀ ਹੈ। ਸੁਣੋ ਬਾਈ ਜੀ, ਤੁਹਾਨੂੰ ਨਹੀਂ ਚਾਹੀਦੀ, ਜਿਹੜਾ ਭੈਣ ਨੂੰ ਚਾਹੀਦੀ ਹੈ। ਗਰੀਬ ਪਰਿਵਾਰ ਬਹੁਤ ਹੈ, ਲੋੜ ਆ ਉਹਨਾਂ ਨੂੰ ਵੀ। ਗੱਲ ਦੱਸਦਾ ਕਿ ਮੈਂ ਆਪਣੇ ਹਲਕੇ ਲਈ ਚੱਲ ਰਿਹਾ। ਟਿੱਪਰਾਂ ਵਾਲੇ ਜਿਹੜੇ ਭਾਈ ਸਾਹਿਬ ਨੇ
ਉੱਥੇ ਪਾਊਡਰ ਨਾਲ ਪੂਰੇ ਮੱਥੇ ਹੁੰਦੇ ਆ, ਮਿੱਟੀ ਘੱਟੇ ਨਾਲ ਪੂਰੇ ਉੱਥੇ ਪਹੁੰਚਦੇ ਆ ਕੰਮ ਤੇ।
ਮੈਂ ਬਲਕਾਰ ਸਿੰਘ ਮਲੋਈ, ਨੈਸ਼ਨਲ ਪ੍ਰੈਜ਼ੀਡੈਂਟ ਲੋਕ ਰਾਜ ਪਾਰਟੀ। ਸਾਡਾ ਜਿਹੜਾ ਅੱਜ ਦਾ ਇਹ ਧਰਨਾ ਲਾਉਣ ਦਾ ਮੇਨ ਮਕਸਦ ਇਹ ਆ ਕਿ ਜਿਹੜਾ ਇਹ ਰਾਹੋਂ ਰੋਡ, ਜਿਹੜਾ ਕਿ ਲੁਧਿਆਣਾ ਤੋਂ ਲੈ ਕੇ ਇਹ ਰਾਹੋਂ ਨਵਾਂ ਸ਼ਹਿਰ, ਗੜਸ਼ੰਕਰ, ਰੋਪੜ, ਅਨੰਦਪੁਰ ਸਾਹਿਬ, ਮਾਛੀਵਾੜਾ ਸਾਹਿਬ ਤੱਕ ਦੇ ਇਲਾਕੇ ਜ਼ਿਲ੍ਹਿਆਂ ਨੂੰ ਜੋੜਦਾ ਨਾਲ, ਪਰ ਇਸ ਰੋਡ ਦੀ ਜਿਹੜੀ ਹਾਲਤ ਹੈ, 30 ਸਾਲਾਂ ਤੋਂ ਇਸ ਰੋਡ ਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਟੋਏ ਪਏ ਹੋਏ ਨੇ।
ਤੇ ਫਿਰ ਰਾਤ ਨੂੰ ਡਿਊਟੀ ਤੋਂ ਆਉਂਦੇ ਆ ਤਾਂ ਉਹਨਾਂ ਨੂੰ ਬੜੇ ਬੜੇ ਸਾਧਨ ਸਾਈਡ ਨਹੀਂ ਦਿੰਦੇ, ਕੋਈ ਮੇਰਾ ਵੀਰ ਥੱਲੇ ਆ ਕੇ ਮਰ ਜਾਂਦਾ ਆ। ਸਾਡੀ ਮੰਗ ਇਹ ਆ ਵੀ ਰਾਹੋਂ ਰੋਡ ਬਣਨਾ ਚਾਹੀਦਾ ਆ। ਇਹ ਸਰਕਾਰਾਂ ਪਹਿਲਾਂ ਨਹੀਂ ਸਾਡਾ ਲਹੂ ਪੀਂਦੀਆਂ ਰਹੀਆਂ, ਹੁਣ ਇੱਕ ਗੰਦੀ ਸਰਕਾਰ ਹੋਰ ਆ ਗਈ। ਪੰਜਾਬ ਸਰਕਾਰ ਪੰਜਾਬ ਸਰਕਾਰ ਹਰਦੀਪ ਸਿੰਘ ਮੁੰਡੀਆਂ।
ਇਹਦੀ ਅੱਜ ਤੱਕ ਜਿਵੇਂ 10 ਸਾਲ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਇੱਥੇ PWD ਮੰਤਰੀ ਜਿਹੜਾ ਸ਼ਰਨਜੀਤ ਢਿੱਲੋਂ ਸੀਗਾ, ਵੀ ਰਾਹੋਂ ਰੋਡ ਆ ਜਿਹੜਾ ਇਹਨੂੰ ਬਣਾਇਆ ਜਾਵੇ ਜਲਦੀ ਤੋਂ ਜਲਦੀ।
ਅਜੇ ਕੋਈ ਇੱਥੇ ਐਮਐਲਏ ਨਹੀਂ ਆਇਆ, ਕੋਈ ਮੇਨ।
ਜਦੋਂ ਤੱਕ ਇਹ ਰੋਡ ਜਿਹੜਾ ਕਿ ਨਹੀਂ ਬਣਨਾ ਸ਼ੁਰੂ ਹੁੰਦਾ, ਅਸੀਂ ਜਿਹੜਾ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਲਾ ਕੇ ਰੱਖਾਂਗੇ। ਸਾਡੀ ਇਹੀ ਮੰਗ ਹੈ ਕਿ ਜਿਹੜਾ ਰਾਹੋਂ ਰੋਡ ਹੈ, 30 ਸਾਲਾਂ ਤੋਂ ਜਿਹੜਾ ਇਹ ਟੁੱਟਿਆ ਹੋਇਆ, ਇਹ ਬਣਨਾ ਚਾਹੀਦਾ।
ਤੇ ਜੋ ਸਰਕਾਰ ਅਫਸਰ ਨੇ, ਉਹਨਾਂ ਨੇ ਇਸ ਬਾਰੇ ਕੀ ਕਿਹਾ?
ਅਜੇ ਤੱਕ ਦੇਖੋ, ਮੇਨ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਡੀਸੀ ਸਾਹਿਬ ਵਗੈਰਾ ਕੋਈ ਇਸ ਤਰ੍ਹਾਂ ਦਾ ਆਏ ਨਹੀਂ ਹੈ। ਪੁਲਿਸ ਅਫਸਰ ਨੇ, ਪੁਲਿਸ ਅਫਸਰ ਦਾ ਜਿਹੜਾ ਕੰਮ ਹੈ ਉਹ ਤਾਂ ਲਾਅ ਐਂਡ ਆਰਡਰ ਨੂੰ ਜਿਹੜਾ ਮੇਨਟੇਨ ਕਰਨਾ ਹੁੰਦਾ। ਉਹਨਾਂ ਨੇ ਕੋਈ ਰੋਡ ਨਹੀਂ ਬਣਾਉਣਾ। ਉਹ ਸਾਨੂੰ ਵਿਸ਼ਵਾਸ ਦਿਵਾਉਂਦੇ ਨੇ, ਪਰ ਉਹਨਾਂ ਦੇ ਵਿਸ਼ਵਾਸ ਵਿੱਚ ਅਸੀਂ ਕੀ ਕਰਾਂਗੇ? ਸਾਨੂੰ ਆ ਕੇ ਕੋਈ ਜਿਹੜਾ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਡੀਸੀ ਸਾਹਿਬ ਆ ਕੇ ਕੋਈ ਜਿਹੜਾ ਕਿ ਵਿਸ਼ਵਾਸ ਦਿਵਾਉਣ, ਫਿਰ ਤਾਂ ਕੋਈ ਸੋਚਿਆ ਜਾ ਸਕਦਾ। ਪਰ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਦਾ ਇਹਦੇ ਨਾਲ ਰੋਡ ਬਣਾਉਣ ਦੇ ਨਾਲ ਕੋਈ ਸੰਬੰਧ ਲਿੰਕ ਹੀ ਨਹੀਂ ਹੈਗਾ।
ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਜੀ, ਤਕਰੀਬਨ ਸਾਰੇ ਲੁਧਿਆਣੇ ਨੂੰ ਪਤਾ ਵੀ ਪਿਛਲੇ 50 ਸਾਲ ਦੀ ਉਮਰ ਮੇਰੀ ਹੋ ਗਈ ਆ। 50 ਸਾਲਾਂ 'ਚ ਮੈਂ ਇਹ ਰੋਡ ਬਣਿਆ ਨਹੀਂ ਦੇਖਿਆ ਰਾਹੋਂ ਰੋਡ। ਇੱਥੇ ਅਕਾਲੀਆਂ ਦਾ ਮੰਤਰੀ ਰਿਹਾ, ਕਾਂਗਰਸ ਦੇ ਬੰਦੇ ਰਹੇ ਆ। ਆ ਇੱਕ ਨਵੀਂ ਸਰਕਾਰ ਆਈ ਜਿਹੜੀ ਬੜਾ ਵਿਸ਼ਵਾਸ ਦੇ ਕੇ ਇਹਨਾਂ ਨੇ ਕਿਹਾ ਵੀ ਮਹੀਨੇ ਖੰਡ 'ਚ ਇਹਦਾ ਹੱਲ ਕਰ ਦਿਆਂਗੇ, ਪਰ ਇੱਥੇ ਹਰ ਹਫਤੇ ਦੇ ਵਿੱਚ ਦੋ ਮੌਤਾਂ, ਮਹੀਨੇ 'ਚ 8 ਤੋਂ 10 ਮੌਤਾਂ ਜਿਹੜੀਆਂ ਕਿ ਹੁੰਦੀਆਂ ਨੇ। ਜਿਹੜੇ ਨੌਜਵਾਨ ਮੁੰਡੇ ਵਿਚਾਰੇ ਕੰਮਾਂ ਤੇ ਜਾਂਦੇ ਆ, ਮਾਂ ਪਿਓ ਨੇ ਪਾਲੇ ਆ, ਅੱਜ ਉਹ ਰੋਂਦੇ ਆ।
ਕਿਉਂਕਿ ਉਹਨਾਂ ਦੀ ਜਦੋਂ ਕੋਈ ਟਿੱਪਰ ਵਾਲਾ ਸਾਈਡ ਮਾਰਦਾ, ਮੌਤ ਹੋ ਜਾਂਦੀ ਆ। ਟਿੱਪਰ ਵੀ ਇਹਨਾਂ ਦੇ ਨੇ, ਸਰਕਾਰੀ ਚੱਲਣ ਡਏ ਨੇ, ਕਿਉਂਕਿ ਜਿਹੜੇ ਐਮਐਲਏ ਦੇ ਚੱਲਦੇ ਸਰਕਾਰੀ ਆ। ਨਾ ਤੇ ਟਿੱਪਰ ਬੰਦ ਹੁੰਦੇ, ਨਾ ਕੋਈ ਸੜਕ ਬਣਦੀ ਆ ਕਿਸੇ ਪਾਸੇ। ਅੱਜ ਇਹ ਜਿਹੜੇ ਪਬਲਿਕ ਨਿਕਲੀ ਹੈ, ਆਪ ਮੁਹਾਰੇ ਨਿਕਲੀ ਆ, ਕਿਉਂਕਿ ਇੱਕ ਮੁੰਡਾ ਸੀ ਆਪਣੇ ਮੰਗਲੀ ਤੋਂ, ਨੌਜਵਾਨ ਵੀਰ ਸੀਗਾ ਸਾਡਾ, ਜਿਹਦੀ ਕਿ ਕੱਲ ਡਿੱਗਣ ਦੇ ਕਾਰਨ, ਸੱਟ ਲੱਗਣ ਦੇ ਕਾਰਨ ਮੌਤ ਹੋ ਗਈ। ਸੜਕ ਦੇ ਵਿੱਚ ਵੱਡੇ ਵੱਡੇ ਟੋਏ ਆ, ਬਹੁਤ ਬੁਰੀ ਹਾਲਤ ਹੈ। ਇੱਥੇ ਅਸੀਂ ਜਾਂਦੇ ਆ, ਮੈਂ ਕਹਿੰਦਾ ਜਿਹੜਾ 15 ਮਿੰਟ ਦਾ ਰਸਤਾ ਉਹ 2-2 ਘੰਟਿਆਂ ਦੇ ਵਿੱਚ ਤੈਅ ਹੁੰਦਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇੱਥੇ ਬੈਠੇ ਆ, ਕੋਈ ਆਵੇ ਡੀਸੀ, ਤਕਰੀਬਨ ਡੀਸੀ ਤੇ ਆਵੇ ਨਾ, ਡੀਸੀ ਲਿਖਤੀ ਦੇਵੇ। ਉਹ ਦੇਖੋ ਜੀ, ਭਗਵੰਤ ਮਾਨ ਦਾ ਵਿਆਹ ਆ ਰਿਹਾ, ਉਹਦੀ ਨਿੱਜੀ ਜ਼ਿੰਦਗੀ ਆ, ਠੀਕ ਆ ਨਾ? ਇਹ ਇਸ ਅਹੁਦੇ ਤੇ ਰਹਿ ਕੇ ਇਸ ਉਮਰ ਦੇ ਵਿੱਚ ਇਹ ਕੰਮ ਨਹੀਂ ਚਾਹੀਦੇ, ਪਰ ਅਗਲੀ ਨਿੱਜੀ ਜ਼ਿੰਦਗੀ ਹੈ, ਜੋ ਕਰਦਾ ਕਰੇ, ਪਰ ਪਬਲਿਕ ਜਿਹੜੀ ਤੰਗ ਹੋ ਰਹੀ ਹੈ ਨਾ, ਉਹਨੂੰ ਦੇਖੋ।
ਅੱਜ ਐਕਸੀਡੈਂਟ ਕਾਰਨ ਰਾਹੋਂ ਰੋਡ ਤੇ ਸਾਡੇ ਇੱਕ ਬੇਟੇ ਦੀ ਡੈਥ ਹੋਈ। ਉਹਦੇ ਰੋਸ ਦੇ ਵਜੋਂ ਪੂਰੇ ਰਾਹੋਂ ਰੋਡ ਦੇ ਪਿੰਡਾਂ ਦੇ ਭਰਾਵਾਂ ਨੇ ਧਰਨਾ ਲਾਇਆ ਔਰ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਪਹਿਲੀਆਂ ਸਰਕਾਰਾਂ ਵਾਂਗ ਇਹ ਸਰਕਾਰ ਵੀ ਸੁੱਤੀ ਪਈ ਹੈ, ਪਰ ਜਦੋਂ ਮੈਂ ਉਹਨਾਂ ਨੂੰ ਦਿਖਾ ਦਿੱਤਾ ਕਿ ਇਹ ਸਰਕਾਰ ਵੀ ਔਰ ਤੁਹਾਡਾ ਹਲਕੇ ਦਾ ਚੁਣਿਆ, ਤੁਸੀਂ ਜਿਹੜਾ ਮੈਨੂੰ ਆਪਣਾ ਭਰਾ ਪੁੱਤਰ ਬਣਾ ਕੇ, ਐਮਐਲਏ ਬਣਾ ਕੇ ਵਿਧਾਨ ਸਭਾ 'ਚ ਭੇਜਿਆ, ਤੁਹਾਡੇ ਮੁੱਦੇ ਮੈਂ ਪਹਿਲੇ ਦਿਨ ਤੋਂ ਹੀ ਰਾਹੋਂ ਰੋਡ ਦਾ ਵੀ, ਹੋਰ ਵੀ ਹਲਕੇ ਦੇ ਹਰ ਰੋਜ਼ ਇਹਦੀਆਂ ਬੇਨਤੀਆਂ ਕਰਦਾ ਔਰ 3 ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਇਆ ਕਿ ਕੰਮ ਸ਼ੁਰੂਆਤ ਹੋਏਗੀ, ਰਾਹੋਂ ਰੋਡ ਜਿਹੜੀ ਕੰਪਲੀਟ ਸ਼ੁਰੂਆਤ ਕੰਮ ਹੋ ਜਾਏਗੀ। ਔਰ ਕੋਈ ਵੀ ਪੁਰਾਣੀਆਂ ਸਰਕਾਰਾਂ ਵਾਂਗ ਨਾ ਕੋਈ ਲੁੱਟਣ ਵਾਲੀ ਸਰਕਾਰ ਹੈ, ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਲਈ ਖੜ੍ਹੀ ਹੈ, ਲੋਕਾਂ ਲਈ ਕੰਮ ਕਰਨ ਵਾਸਤੇ ਤਿਆਰ ਹੈ ਔਰ ਕੰਮ ਜਲਦੀ। ਟਿੱਪਰਾਂ ਦਾ ਮੁੱਦਾ ਨਹੀਂ ਹੈ ਵੀਰੇ, ਅੱਜ ਟਿੱਪਰਾਂ ਨਾਲ ਐਕਸੀਡੈਂਟ ਨਹੀਂ ਹੋਇਆ। ਟਿੱਪਰਾਂ ਦੇ ਟਾਈਮ ਦੀ ਉਹਨਾਂ ਨੇ ਡਿਮਾਂਡ ਕੀਤੀ ਹੈ। ਟਿੱਪਰਾਂ ਬਾਰੇ ਮੈਂ ਏਸੀਪੀ ਸਾਹਿਬ ਖੜ੍ਹੇ ਆ, ਇਹਨਾਂ ਨੂੰ ਇਹ ਬੇਨਤੀ ਕਰਤੀ ਹੈ ਕਿ ਜਿਹੜਾ ਇਹਦਾ ਟਾਈਮ ਹੈ ਕਿ 6, ਸਾਢੇ ਕੁ ਛੇ, 7 ਵਜੇ ਤੋਂ ਪਹਿਲਾਂ ਪਹਿਲਾਂ ਇਹਦਾ ਕੰਮ ਖਤਮ ਹੋਵੇ ਅਤੇ ਜਿਹੜਾ ਸ਼ਾਮ ਨੂੰ 7 ਵਜੇ ਤੋਂ ਬਾਅਦ 9 ਵਜੇ ਤੱਕ ਦਾ ਰਸਤਾ ਟਾਈਮ ਆ, ਉਸ ਟਾਈਮ ਟਿੱਪਰ ਨਹੀਂ ਚੱਲਣਗੇ। ਏਸੀਪੀ ਸਾਹਿਬ ਕਹਿੰਦੇ ਲਿਖ ਕੇ ਲਿਆਓ, ਇਹਨਾਂ ਕੋਲ ਲਿਖ ਕੇ ਮੈਂ ਆਪਣੀ ਲੈਟਰ ਪੈਡ 'ਤੇ ਲਿਖ ਕੇ ਸੀਪੀ ਸਾਹਿਬ ਨੂੰ ਦੇ ਦਿੰਦਾ, ਇਹਨਾਂ ਕੋਲ ਪਹੁੰਚ ਜਾਏਗਾ, ਬੰਦ ਹੋ ਜਾਏਗਾ।
ਜਿਹੜਾ ਸਰ ਪੀੜਿਤ ਪਰਿਵਾਰ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਰ ਉਹ ਪਰਿਵਾਰ ਮੇਰਾ ਆਪਣਾ ਪਰਿਵਾਰ ਆ, ਸਾਡੀ ਪਾਰਟੀ ਦਾ ਪਰਿਵਾਰ ਆ, ਸਰਕਲ ਪ੍ਰਧਾਨ ਆ ਪ੍ਰਧਾਨ ਜੀ। ਉਹ ਸਵੇਰੇ ਪੋਸਟਮਾਰਟਮ ਨਹੀਂ ਕਰਾ ਰਹੇ ਸੀ। ਉਹਨਾਂ ਨੂੰ ਮੈਂ ਕਿਹਾ ਮੇਰੇ ਵੀਰ ਪੋਸਟਮਾਰਟਮ ਜ਼ਰੂਰ ਕਰਾਉਣਾ, ਜਿਹੜਾ ਇਹ ਹਾਦਸਾ ਹੋਇਆ ਆਪਾਂ ਸਰਕਾਰ ਕੋਲ ਕੋਈ ਨਾ ਕੋਈ ਜ਼ਰੂਰ ਮਦਦ ਲਵਾਂਗੇ। ਇਸ ਮੇਰੀ ਗੱਲ ਸੁਣ ਕੇ ਹੀ ਉਹਨਾਂ ਨੇ ਪੋਸਟਮਾਰਟਮ ਨੂੰ ਤਿਆਰ ਹੋਏ ਆ। ਨੌਜਵਾਨ ਦੀ ਮੌਤ ਹੋਈ ਆ, ਉਹਨੂੰ ਸਰਕਾਰ ਵੱਲੋਂ ਅਤੇ ਮੈਂ ਆਪਣੇ ਵੱਲੋਂ ਜ਼ਰੂਰ ਉਹਦੀ ਮਦਦ ਕਰਾਂਗਾ।
ਸਰ, ਜਿਵੇਂ ਕਿ ਤੁਸੀਂ ਸੀਐਮ ਸਾਹਿਬ ਨੂੰ ਐਸਟੀਮੇਟ ਪਹਿਲੇ ਹੀ ਦੇ ਚੁੱਕੇ ਹੋ ਕਾਫੀ ਟਾਈਮ ਤੋਂ, ਉਸ ਤੋਂ ਬਾਅਦ ਵੀ ਕੀ ਸੀਐਮ ਹਾਊਸ ਤੋਂ ਕੋਈ ਕੋਆਪਰੇਟ ਨਹੀਂ ਕੀਤਾ ਜਾ ਰਿਹਾ ਸਰ?
ਸੀਐਮ ਸਾਹਿਬ ਨੂੰ ਸੀਐਮ ਸਾਹਿਬ ਤੋਂ ਜਦੋਂ ਸੀਐਮ ਸਾਹਿਬ ਨੂੰ ਐਸਟੀਮੇਟ ਦੇਣ ਤੋਂ ਬਾਅਦ ਪਹਿਲਾਂ ਸੀਐਮ ਸਾਹਿਬ ਨੂੰ ਐਸਟੀਮੇਟ ਭੇਜਿਆ, ਉਸ ਤੋਂ ਬਾਅਦ ਮੈਨੂੰ ਬੁਲਾਇਆ ਗਿਆ ਉੱਥੇ। ਅੱਜ ਤੱਕ ਨਹੀਂ ਹੋਇਆ ਕਿ 3 ਮਹੀਨੇ ਦੇ ਵਿੱਚ ਇੱਕ ਸੀਐਮ ਸਾਹਿਬ ਨੇ 5 ਵਾਰੀ ਆਪਣੇ ਐਮਐਲਏ ਨੂੰ ਬੁਲਾ ਲਿਆ ਹੋਵੇ।
ਸਾਰੇ ਐਮਐਲਏ ਪੰਜ ਪੰਜ ਛੇ ਛੇ ਵਾਰ ਮਿਲ ਲਿਆ, ਮੈਂ ਖੁਦ ਪੰਜ ਵਾਰ ਮਿਲ ਲਿਆ। ਸੀਐਮ ਸਾਹਿਬ ਨੇ ਆਪ ਬੁਲਾ ਕੇ ਰਾਹੋਂ ਰੋਡ ਦੀ ਪ੍ਰੋਬਲਮ ਬਾਰੇ ਸੁਣਿਆ, ਗੁਰਦੁਆਰਾ ਕਟਾਣਾ ਸਾਹਿਬ ਦੀ ਰੋਡ ਬਾਰੇ ਸੁਣਿਆ। ਤੁਸੀਂ ਆਪ ਦੇਖ ਲਿਓ ਕਿ 3 ਮਹੀਨੇ ਦੇ ਵਿੱਚ ਵਿੱਚ ਕੰਮ ਸ਼ੁਰੂ ਹੋਣ ਜਾ ਰਿਹਾ। ਸੀਐਮ ਸਾਹਿਬ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਔਰ ਇਹ ਸੀਐਮ ਸਾਹਿਬ ਹੈ ਹੀ ਲੋਕਾਂ ਦਾ, ਲੋਕਾਂ ਦੇ ਲਈ ਦਿਨ ਰਾਤ ਸੇਵਾ ਕਰ ਰਿਹਾ। ਔਰ ਤੁਹਾਡੇ ਸਾਹਮਣੇ ਸਾਰਾ
ਤੇ ਸਰ, ਇੱਕ ਲਾਸਟ ਸਵਾਲ ਹੈ, ਜਿਹੜਾ ਰੋਡ ਬਣਨਾ ਕਿੰਨੀ ਦੇਰ ਤੱਕ ਬਣ ਜਾਏਗਾ, ਕੰਪਲੀਟ ਹੋ ਜਾਏਗਾ?
3 ਮਹੀਨੇ 'ਚ ਸ਼ੁਰੂਆਤ ਹੋ ਜਾਏਗੀ, 2 ਕੁ ਮਹੀਨੇ ਦਾ ਟਾਈਮ ਲੰਬਾ।
ਐਮ ਤੱਕ ਦੇਰ ਨਾ ਹੋਵੇ, ਪੁਰਾਣੀ ਸਰਕਾਰਾਂ ਕੋਈ ਵੀ ਲਾਰੇ
ਇਹ 13-14 ਕਿਲੋਮੀਟਰ ਦੀ ਰੋਡ ਹੈ, 44 4300 4500 ਲੱਖ ਦੀ ਰੋਡ ਹੈ। ਇਹ ਜਿਹੜਾ ਕੰਮ ਹੈ ਇਹ।
ਵੱਡੇ ਟੋਏ ਆ ਤੇ ਟਿੱਪਰ ਦੀ ਕੋਈ ਗੱਡੀ ਨੇ ਸਾਈਡ ਐਸੀ ਮਾਰੀ, ਉਹਨੂੰ ਟੋਏ ਵਿੱਚ ਸਿੱਟ ਦਿੱਤਾ, ਸਿਰ ਉਹਦਾ ਸੜਕ ਤੇ ਵੱਜਿਆ, ਜਿਸ ਦੇ ਨਾਲ ਉਹਦੀ ਡੈਥ ਹੋ ਗਈ। ਹੁਣ ਉਹਦੀ ਲਾਸ਼ ਆ ਰਹੀ ਹੈ 10-15 ਮਿੰਟ ਦੇ ਅੰਦਰ ਅੰਦਰ। ਸਿਵਲ ਹਸਪੀਟਲ ਉਹਦਾ ਪੋਸਟਮਾਰਟਮ ਹੋ ਰਿਹਾ। ਉਹ ਲਾਸ਼ ਰੱਖ ਕੇ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ। ਜਿਹੜੀ ਸਰਕਾਰ ਇੱਕ ਮਹੀਨੇ ਦਾ ਵਾਅਦਾ ਕਰਕੇ ਗਈ ਸੀ ਸਾਡੇ ਨਾਲ ਵੀ ਰਾਹੋਂ ਰੋਡ ਇੱਕ ਮਹੀਨੇ ਦੇ ਅੰਦਰ ਅੰਦਰ ਬਣਾਵਾਂਗੇ, ਮੁੰਡੀਆ ਸਾਹਿਬ ਕਹਿੰਦੇ ਸੀ, ਪਰ ਅੱਜ ਚੌਥਾ ਮਹੀਨਾ ਲੱਗ ਗਿਆ ਉਹਨਾਂ ਨੂੰ, ਕੋਈ ਸਾਰ ਨਹੀਂ ਲੈ ਰਿਹਾ ਰਾਹੋਂ ਰੋਡ ਦੀ। ਅਸੀਂ ਜਿਹੜਾ ਅੱਜ ਧਰਨਾ ਲਾਇਆ, ਸਾਨੂੰ ਪਤਾ ਵੀ ਪਬਲਿਕ ਬਹੁਤ ਪਰੇਸ਼ਾਨ ਹੋ ਰਹੀ ਹੈ, ਕੋਈ ਮਰੀਜ਼ ਹੈ, ਕੋਈ ਕਿੱਦਾਂ ਕੋਈ ਕਿੱਦਾਂ, ਪਰ ਇਹ ਵੀ ਉਹਨਾਂ ਦੇ ਭਲੇ ਵਾਸਤੇ ਧਰਨਾ ਲੱਗ ਰਿਹਾ, ਆਉਣ ਵਾਲੇ ਸਮੇਂ ਤੋਂ ਬਚਣ ਵਾਸਤੇ। ਕਿਸੇ ਦਾ ਹੋਰ ਦਾ ਘਰ ਦਾ ਚਿਰਾਗ ਨਾ ਬੁਝੇ, ਕਿਸੇ ਮਾਤਾ ਪਿਤਾ ਦਾ ਸਹਾਰਾ ਐਵੇਂ ਜਾਵੇ ਨਾ ਜਿਵੇਂ ਅਜਮੇਰ ਸਾਹਿਬ ਦਾ ਮੁੰਡਾ ਗਿਆ ਅਣਿਆਈ ਮੌਤ।
ਜਿਹੜਾ ਉਰੇ ਧਰਨਾ ਲਗਾਇਆ ਜਾ, ਕੱਲ ਉਰੋਂ ਕੋਈ ਐਂਬੂਲੈਂਸ ਆ ਰਹੀ ਹੈ, ਉਹਦੇ ਲਈ ਰਾਹ ਖੁੱਲ੍ਹਾ?
ਉਹ ਤਾਂ ਲੰਘਾਵਾਂਗੇ ਜੀ, ਜਿੱਦਾਂ ਹੈ ਉਹ ਲੰਘਾਵਾਂਗੇ। ਕੀ ਕਰੀਏ ਹੁਣ, ਅਸੀਂ ਤਾਂ ਦੁਖੀ ਹੋ ਕੇ ਲਾ ਰਹੇ ਹਾਂ, ਇਹ ਵੀ ਪਬਲਿਕ ਵਾਸਤੇ ਲਾ ਰਹੇ ਹਾਂ, ਇਹ ਪਬਲਿਕ ਦੇ ਭਲੇ ਵਾਸਤੇ ਲਾ ਰਹੇ ਹਾਂ ਅਸੀਂ।
ਜੀ ਜੀ ਜੀ।
ਚਲੋ ਅੱਜ ਦੁੱਖ ਸੁੱਖ ਸਭ ਨੂੰ ਝੱਲਣਾ ਪੈਣਾ, ਮਜਬੂਰੀ ਆ, ਹਾਂਜੀ ਮਜਬੂਰੀ ਆ, ਕੋਈ ਖੁਸ਼ੀ ਨਾਲ ਨਹੀਂ ਲਾ ਰਿਹਾ।
ਕੱਲ ਕਿਸੇ ਹੋਰ ਨੂੰ ਨਾ ਝੱਲਣਾ ਪਵੇ।
ਤੇ ਕੋਈ ਗੱਲ ਨਹੀਂ, ਰਾਤ ਨੂੰ ਸਾਰੀ ਸੰਗਤ ਇੱਥੇ ਆ ਜਾਣੀ ਆ, ਪਿੰਡਾਂ ਦੇ ਵਿੱਚੋਂ ਪੰਚ, ਸਰਪੰਚ, ਪ੍ਰਧਾਨ, ਕਮੇਟੀਆਂ ਸਭ ਆ ਜਾਣੀਆਂ ਇੱਥੇ। ਅਸੀਂ ਜਿੰਨੀ ਦੇਰ ਤੱਕ ਰਾਹੋਂ ਰੋਡ ਸ਼ੁਰੂ ਨਹੀਂ ਹੁੰਦੀ ਨਵੀਂ ਬਣਨ ਵਾਲੀ, ਉਨੀ ਦੇਰ ਤੱਕ ਧਰਨਾ ਜਾਰੀ ਰੱਖਾਂਗੇ ਅਸੀਂ। ਤੇ ਨਾ ਜਾਣਾ, ਨਾ ਕਿਸੇ ਨੂੰ ਅਸੀਂ ਜਾਣ ਦੇਣਾ, ਕਿਸੇ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ। ਕੋਈ ਮਰੀਜ਼ ਆਊਗਾ ਉਹਨੂੰ ਲੰਘਾਂਗੇ। ਬਾਕੀ ਤੁਹਾਡਾ ਸਹਿਯੋਗ ਆ ਮੀਡੀਆ ਦਾ ਨਾਲ, ਤੇ ਤੁਹਾਡੀ ਬਹੁਤ ਹਿੰਮਤ ਆ ਜੋ ਤੁਸੀਂ ਸਰਕਾਰ ਤੱਕ ਗੱਲ ਪਹੁੰਚਾਵੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ, ਸੰਗਤ ਵੱਲੋਂ, ਪਰਿਵਾਰ ਵੱਲੋਂ। ਜਿਹਨਾਂ ਦਾ ਪੁੱਤ ਵਿਛੜ ਗਿਆ, ਉਹਨਾਂ ਦੇ ਭਾਅ ਦਾ ਤਾਂ ਸਾਰਾ ਸੰਸਾਰ ਹੀ ਵਿਛੜ ਗਿਆ।
ਕੋਈ ਇੰਤਜ਼ਾਮ ਕਰਨਾ ਚਾਹੀਦਾ। ਇਹ ਟਿੱਪਰਾਂ ਵਾਲਿਆਂ ਨਾਲ ਸਾਡੀ ਦੁਨੀਆ ਲਤੇੜੀ ਜਾਂਦੇ ਆ, ਨਸ਼ੇ ਕਰਦੇ ਆ, ਇਹ ਬਹੁਤ ਤੰਗ ਕਰਦੇ ਆ ਲੋਕ। ਸਾਰੇ ਸ਼ਹਿਰ ਕੰਮ ਕਰਨੇ ਆਉਂਦੇ ਆ, ਗਰੀਬ ਇਲਾਕਾ ਇਹ। ਇਹ ਤਾਂ ਜਿਹੜੇ ਆਪਣੇ ਨੇਤੇ ਆ, ਇਹ ਤਾਂ ਆਪਣੀਆਂ ਖੱਡਾਂ ਦੇ ਪੈਸੇ ਲੈ ਕੇ ਚਲੇ ਜਾਂਦੇ ਆ, ਲੋਕਾਂ ਨੂੰ ਭੁੱਲੀ ਜਾਂਦੇ ਆ।
ਆ ਪਿੱਛੇ ਖੜਾ ਕਰ।
ਮਹੀਨੇ ਬਾਅਦ 5 ਸਾਲ ਮੌਤਾਂ ਹੋ ਜਾਂਦੀਆਂ।
ਆਹੋ, ਤਾਂ ਹੀ ਤਾਂ ਮੈਂ ਨਹੀਂ ਲਈ ਬਾਈ।
ਅਸੀਂ ਇਹ ਮੰਗ ਕਰਦੇ ਆ ਵੀ ਇਹਨਾਂ ਦਾ ਕੋਈ ਨੋ ਐਂਟਰੀ ਹੋਣੀ ਚਾਹੀਦੀ ਆ, ਕੋਈ ਟਾਈਮ ਟੇਬਲ ਹੋਣਾ ਚਾਹੀਦਾ ਟਿੱਪਰਾਂ ਦਾ ਜਾਣ ਦਾ।
ਇਹਦੇ ਪਿੱਛੇ ਲੱਗ ਕੇ ਤੁਹਾਨੂੰ ਹੀ ਬਦਨਾਮ ਕਰ ਦੇਣਾ, ਇਹਦੇ ਪਿੱਛੇ ਲੱਗ ਕੇ ਤੁਹਾਨੂੰ ਹੀ ਬਦਨਾਮ ਕਰ।
ਸੜਕ 1200 ਰੁਪਏ 20 ਫੁੱਟ ਸੜਕ ਆ, ਇਹਨਾਂ ਦੇ ਵਿੱਚ ਸਾਈਡ ਨਹੀਂ ਦਿੰਦੇ ਇਹ ਲੋਕਾਂ ਨੂੰ, ਜਿਹੜੇ 20 ਤੇ ਉਹ ਜਾਂਦੇ ਆ। ਘੱਟੋ ਘੱਟ ਇਹ 100 ਫੁੱਟ ਸੜਕ ਚੌੜੀ ਆ, ਅੰਗਰੇਜ਼ਾਂ ਵੇਲੇ ਦੀ ਛੱਡੀ ਹੋਈ। ਇਹ ਸਰਕਾਰਾਂ ਨੇ ਅਜੇ ਤੱਕ 20 ਫੁੱਟ ਹੀ ਰੱਖੀ ਆ। ਇਹ ਸਰਕਾਰਾਂ ਪੈਸਾ ਖਾਈ ਜਾਂਦੀਆਂ, ਜਾਈ ਜਾਂਦੀਆਂ। ਆਹੀ ਕੰਮ ਆ, ਹੋਰ ਕੋਈ ਕੁਛ ਨਹੀਂ ਹੈਗਾ। ਬਹੁਤ ਬੁਰਾ ਹਾਲ ਹੈ ਇਸ ਕਰਕੇ।
ਜਿਵੇਂ ਸਰ ਤੁਸੀਂ ਆਪਣਾ ਅੱਜ ਧਰਨਾ ਲਗਾਇਆ ਹੋਇਆ, ਜਿਵੇਂ ਲੋਕਾਂ ਨੂੰ ਇਹਦੇ ਕਰਕੇ ਪਰੇਸ਼ਾਨੀ ਨਹੀਂ ਹੁੰਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਤੁਸੀਂ
ਪਰੇਸ਼ਾਨੀ ਤਾਂ ਆਪਾਂ ਪਰੇਸ਼ਾਨੀ ਕਰਕੇ ਬੈਠੇ ਆ ਵੀ ਇਹ ਸਾਡੇ ਬੱਚੇ ਮਰ ਰਹੇ ਆ, ਇਹ ਪਰੇਸ਼ਾਨੀ ਹੋਈ ਆ। ਇਹਨੂੰ ਕੀ ਸਮਝਦੇ ਤੁਸੀਂ? ਪਰੇਸ਼ਾਨੀ ਨਹੀਂ, ਉਹਦੇ ਕਾਰਨ ਹੀ ਬੈਠੇ ਆ। ਉੱਦਾਂ ਅਸੀਂ ਕੋਈ ਸਾਨੂੰ ਕੋਈ ਖੁਸ਼ੀ ਦੇ ਨਾਲ ਹੀ ਬੈਠੇ ਆ? ਅਸੀਂ ਇਹ ਮੌਤਾਂ ਦੀ ਖਾਤਰ ਬੈਠੇ ਆ। ਅਸੀਂ ਤੇ ਧੁੱਪ ਸੇਕ ਲੱਗ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ।
ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡਾ ਰਾਹੋਂ ਰੋਡ ਬਣੇ, ਟਿੱਪਰਾਂ ਦੇ ਕੋਈ ਟੇਬਲ ਦਾ ਟਾਈਮ ਉਹਦਾ ਹੋਵੇ, ਕੋਈ ਟਾਈਮ ਹੋਵੇ, ਕੋਈ ਨੋ ਐਂਟਰੀ ਹੋਵੇ। ਜਦੋਂ ਲੋਕ ਜਾਣ ਉਦੋਂ ਟਿੱਪਰ ਬੰਦ ਹੋਣ, ਜਦੋਂ ਨਹੀਂ ਹੋਣ ਉਦੋਂ ਚਲਾਉਣ। ਵੱਡੀ ਗੱਡੀ ਆ ਇਹ, 20 ਫੁੱਟੀ ਸੜਕ ਆ, ਇਹ ਲੋਕਾਂ ਨੂੰ ਨਤੇੜੀ ਜਾਂਦੀ ਆ, ਮਾਰੀ ਜਾਂਦੀ ਆ। 5 ਮਹੀਨੇ ਦੇ ਵਿੱਚ 5 ਮੌਤਾਂ ਹੋਈ ਜਾਂਦੀਆਂ।
ਤੁਹਾਡੀਆਂ ਹੁਣ ਮੁੰਡੀਆਂ ਸਾਹਿਬ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਸਾਡੀ ਕੋਈ ਮੁੰਡਿਆਂ ਨਾਲ ਉਹਦਾ ਵਿਆਹ ਗਿਆ ਹੋਇਆ, ਕਹਿੰਦੇ ਵਿਆਹ ਖਾਂਦਾ ਫਿਰਦਾ ਵਾ। ਹਾਲੇ ਕਿ ਸਾਡੇ ਭਰਾ ਨੇ ਹੀ ਉਹਨੂੰ ਬਣਾਇਆ ਵਾ। ਸਾਡੇ ਘਰੇ ਆ ਕੇ ਮਿੰਨਤਾਂ ਕਰਦਾ ਸੀ ਸਾਨੂੰ ਵੋਟਾਂ ਪਾਓ। ਅੱਜ ਉਹ ਸਾਡਾ ਪੁੱਤ ਮਰ ਗਿਆ, ਉਹ ਸਾਡੀ ਗੱਲ ਨਹੀਂ ਸੁਣ ਰਿਹਾ। ਅੱਜ ਉਹ ਵਿਆਹ ਖਾਂਦਾ ਫਿਰਦਾ ਵਾ।
ਤੇ ਦੁਬਾਰਾ ਉਮੀਦ ਕਰ ਸਕਦੇ ਇਲੈਕਸ਼ਨਾਂ ਦੇ ਉੱਪਰ ਮੈਂ?
ਜੇ ਸਾਡੇ ਨਾਲ ਨਾ ਕੋਈ ਸੁਣਵਾਈ ਕੀਤੀ, ਅਸੀਂ ਉਹਨੂੰ ਤਾਂ ਪਿੰਡ 'ਚ ਨਹੀਂ ਵੜਨ ਦੇ ਸਕਦੇ।
ਸੜਕਾਂ ਖਰਾਬ ਨੂੰ ਲੈ ਕੇ ਦੂਸਰੇ ਪਾਸੇ ਜਿਹੜੇ ਆਏ ਦਿਨ ਟਿੱਪਰਾਂ ਨਾਲ ਮੌਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਅੱਜ ਜਿਹੜਾ ਇਹ ਧਰਨਾ ਲੱਗਿਆ ਹੈ, ਇਹਦੇ ਸੰਬੰਧ 'ਚ ਮੈਂ ਇੱਥੇ ਪਹੁੰਚਿਆ। ਮੈਂ ਜਿਹੜੇ ਧਰਨੇ ਦੇ ਵਿੱਚ ਮੌਜੂਦ ਬੰਦੇ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵਜ੍ਹਾ। ਉਹਨਾਂ ਨੇ ਜਿਹੜਾ ਦੋਸ਼ ਲਾ ਰਹੇ ਆ ਕਿ ਜਿਹੜੀਆਂ ਸੜਕਾਂ ਦਾ ਹਾਲ ਠੀਕ ਨਹੀਂ, ਟੋਏ ਟਿੱਪੇ ਹੋਣ ਕਰਕੇ ਇੱਥੇ ਜਿਹੜੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ ਅਤੇ ਜਿਹੜੀ ਹੈਗੀ ਹੈ ਮੌਤ ਹੋ ਜਾਂਦੀ ਹੈ। ਸੋ ਅਸੀਂ ਉਹਦੇ ਸੰਬੰਧ ਵਿੱਚ ਮੈਂ ਇਹਨਾਂ ਦੇ ਜਿਹੜੇ ਧਰਨੇ ਦੇ ਵਿੱਚ ਜਿਹੜੇ ਮੌਜੂਦ ਬੰਦੇ ਨੇ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਹੈ ਕਿ ਉਹ ਸਾਰੀਆਂ ਜਿਹੜੀਆਂ ਵੀ ਉਹਨਾਂ ਦੇ ਧਿਆਨ 'ਚ ਗੱਲਾਂ ਨੇ, ਉਹ ਮੈਨੂੰ ਲਿਖ ਕੇ ਦੇਣ, ਤਾਂ ਕਿ ਮੈਂ ਜਿਹੜੀ ਗੱਲ ਸਾਡੇ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਮੈਂ ਆਪਣੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਹਦਾ ਹੱਲ ਕਰ ਸਕਾਂ ਅਤੇ ਨਾਲ ਦੀ ਨਾਲ ਜਿਹੜਾ ਕਿਸੇ ਹੋਰ ਡਿਪਾਰਟਮੈਂਟ ਦਾ ਕੰਮ ਹੈ, ਮੈਂ ਉਹਨੂੰ ਵੀ ਇਹਨਾਂ ਤੋਂ ਉਹ ਲੈ ਕੇ ਉਹ ਮੈਂ ਜਿਹੜਾ ਹੈਗਾ ਇਹਨਾਂ ਦਾ ਮੈਮੋਰੰਡਮ ਜਿਹੜਾ ਹੈਗਾ ਉਚਿਤ ਡਿਪਾਰਟਮੈਂਟ ਕੋਲ ਪਹੁੰਚਾ ਕੇ ਉਚਿਤ ਕਾਰਵਾਈ ਕਰਾ ਸਕਾਂ।
ਸਰ, ਇਹਨਾਂ ਦਾ ਆਰੋਪ ਆ ਕਿ ਮਾਈਨਿੰਗ ਜਿਹੜੀ ਹੋ ਰਹੀ ਆ, ਰਾਤ ਦਿਨ ਮਾਈਨਿੰਗ ਹੋ ਰਹੀ ਆ, ਰਾਤ ਦੇ ਟਾਈਮ ਤੇ ਵੀ ਹੁੰਦੀ ਆ, ਪਰ ਉਹਦੇ ਉੱਤੇ ਪ੍ਰਸ਼ਾਸਨ ਹਜੇ ਤੱਕ ਨਹੀਂ ਜਾਗਿਆ ਹੈਗਾ। ਸੜਕਾਂ ਵੀ ਟੁੱਟੀਆਂ, ਜ਼ਿਆਦਾ ਮਾਈਨਿੰਗ ਕਰਕੇ ਜ਼ਿਆਦਾ ਰੋਡ ਖਰਾਬ ਹੋ ਗਈ।
ਨਹੀਂ, ਜਿੱਥੇ ਤੱਕ ਦੇਖੋ ਮਾਈਨਿੰਗ, ਮੈਂ ਤਾਂ ਜਸਟ ਹਾਲੇ ਅੱਜ ਹੀ ਹੁਣੇ ਜੁਆਇਨ ਕੀਤਾ, ਅੱਜ ਹੀ ਆਇਆ ਮੈਂ, ਅਤੇ ਮੈਂ ਇਹਨਾਂ ਦੇ ਸਾਰੇ ਮੁੱਦੇ ਲੈ ਕੇ ਜੋ ਜੋ ਜਿੱਥੇ ਜਿੱਥੇ ਕੋਈ ਵੀ ਜੋ ਕਰਨ ਵਾਲਾ ਕੰਮ ਹੈ, ਮੈਂ ਕੰਮ ਕਰਨ 'ਚ ਵਿਸ਼ਵਾਸ ਰੱਖਦਾ। ਮੈਂ ਇਹਨਾਂ ਤੋਂ ਲੈ ਕੇ ਜਿਹੜੇ ਇਹਨਾਂ ਦੇ ਮੁੱਦੇ ਉਹਨਾਂ ਨੂੰ ਹੱਲ ਕਰਾਂਗੇ ਅਤੇ ਜਿਹੜੀ ਸੜਕ ਹਾਦਸੇ ਹੁੰਦੇ ਜਿਹੜੇ, ਉਹਨਾਂ ਨੂੰ ਘੱਟ ਕਰਨ ਵਾਸਤੇ ਜਿਹੜੇ ਪ੍ਰਯਾਸ ਸਾਨੂੰ ਕਰਨ ਦੀ ਲੋੜ ਹੈ, ਉਹ ਅਸੀਂ 100% ਕਰਾਂਗੇ ਅਤੇ ਯਕੀਨੀ ਬਣਾਵਾਂਗੇ ਕਿ ਕੋਈ ਵੀ ਕੀਮਤੀ ਜਾਨ ਜਿਹੜੀ ਹੈਗੀ ਆ, ਉਹ ਸੜਕ ਹਾਦਸੇ 'ਚ ਨਾ ਜਾਵੇ ਜੀ।